ਸਰ ਲਗਭਗ ਪਾਰ ਦੇ ਸੱਤ ਪਿੰਡ ਡੁੱਬੇ ਹੋਏ ਆ ਠੀਕ ਹੈ ਜੀ ਤੇ ਮਕੋੜਾ ਪਿੰਡ ਵੀ ਜਿਹੜਾ ਆ ਪਾਣੀ ਦੇ ਆਸੇ-ਪਾਸੇ ਸਾਰਾ ਪਾਣੀ ਹੋ ਗਿਆ ਮੁਸ਼ਕਲਾਂ ਹੀ ਆ ਸਰ ਫਸਲਾਂ ਖਰਾਬ ਹੋ ਜਾਣੀ ਪਿੰਡਾਂ ਦਾ ਸਾਰਾ ਪਿੰਡ ਪਾਣੀ ਆ ਚੱਕ ਮਕੋੜੇ ਤੇ ਸਾਡੇ ਪੂਰ ਫੁੱਲ ਪਾਣੀ ਆ ਜੀ ਠੀਕ ਹੈ ਜੀ ਇੱਥੇ ਪ੍ਰਸ਼ਾਸਨ ਦੀ ਕੋਈ ਕਹਿੰਦੇ ਆ ਕਿ ਅਸੀਂ ਆਉਂ ਕਰਤਾ ਜਾਊਂਗਾ ਤਾਂ ਕੁਝ ਨਹੀਂ ਹੋਏਗਾ ਇੱਥੇ ਨਾ ਕਿਸੇ ਨੂੰ ਕੋਈ ਨਾ ਕੋਈ ਸੇਫਟੀ ਜੈਕਟ ਆ ਕੁਝ ਨਹੀਂ ਹੈਗਾ ਇੱਥੇ ਤੁਸੀਂ ਜਾ ਕੇ ਦੇਖੋ ਜੇ ਤਸਲਾ ਦੇਖੋ ਸਰ ਗੁਜਰਤ ਤੋਂ ਸਾਰੇ ਉੱਠ ਕੇ ਪਿੱਛੇ ਚੱਲ ਗਏ ਜੀ ਕੋਈ ਸਾਡੇ ਪਿੰਡ ਦਾ ਇਸ ਵੇਲੇ ਹੁਣ ਦੇਖੋ ਪਾਣੀ ਬੇਸਾਬਾ ਪਾਣੀ ਆ ਰਿਹਾ ਪਿੰਡ ਵਿੱਚ ਪਾਣੀ ਵੜਨ ਵਾਲਾ ਠੀਕ ਹੈ ਜੀ ਪਿੰਡ ਵਿੱਚ ਪਾਣੀ ਵੜ ਗਿਆ ਪਿੰਡ ਸੱਤ ਪਿੰਡਾਂ ਦੀ ਪਾਰ ਹੁੰਦਾ ਬਹੁਤ ਬੁਰਾ ਹਾਲ ਅੱਥੇ ਸਾਡੇ ਵੀ ਜ਼ੋਰ ਖੜੇ ਆ ਪਾਰ ਹੋਣਾ ਠੀਕ ਹੈ ਜੀ ਅੰਦੇ ਉਹਨਾਂ ਨੂੰ ਖਾਣ ਪੀਣ ਦਾ ਪਤਾ ਨਹੀਂ ਕਿਦਾਂ ਹੁੰਦਾ ਉਹ ਨਕੀ ਨਹੀਂ ਕਿਸ ਹਾਲ ਦਾ ਕੀ ਹੁੰਦਾ ਉਹ ਬਚਾਰੇ ਰੋਟੀ ਵੀ ਖਾ ਜਾਂਦੇ ਨਹੀਂ ਖਾ ਦੋ ਉਦਾਂ ਵੀ ਪਤਾ ਨਹੀਂ ਜਦਾਂ ਠੀਕ ਹੈ ਐਸਾ ਹਾਲ ਸਾਡੇ ਪਿੰਡਾਂ ਦਾ ਕਿੰਨੇ ਪਿੰਡਾਂ ਦਾ ਪਾਣੀ ਪੁੰਜ ਕੰਢ ਦਾ ਪਿੰਡਾਂ ਵਿੱਚ ਸੱਤ ਪਿੰਡ ਪਾਰ ਆ ਦੋ ਪਿੰਡ ਅੱਧੇ ਰਾਤ ਬਾਕੀ ਜੇ ਟਾਂਡਾ ਟਾਂਡਾ ਕੰਨਾ ਸਾਰੇ ਤਕਰੀਬ ਤੋਂ ਦੱਸੇ ਸਲਪਨ ਸਾਹਿਬ ਨੇ ਮੇਨ ਤੇ ਥੋੜੀ ਫਸਲ ਦੀ ਫਰਾਦੀ ਹੈ ਜੀ ਇਹਦੇ ਨਾਲ ਪਾਣੀ ਵੰਡਣ ਕਰਕੇ ਕਿੰਨੇ ਬਣਾ ਪਾਣੀ ਆ ਪਾਣੀ ਸਰਪਾਰ ਦੇ ਪਿੰਡ ਔਰ ਸਾਡੇ 2 ਪਿੰਡ ਆ ਮਕੋੜਾ ਔਰ ਚੱਕ ਰਾਮ ਸਾਹਿਬ ਔਰ ਪਾਰ ਦੇ 7 ਪਿੰਡ ਆ ਲਗਭਗ ਹਾਂਜੀ ਪਾਰ ਦਾ ਇਸ ਟਾਈਮ ਜਿਹੜਾ ਸੰਪਰਕ ਬਿਲਕੁਲ ਟੁੱਟ ਚੁੱਕਿਆ ਕੱਲ ਦਾ ਹੀ ਕੱਲ ਸਵੇਰ ਤੋਂ ਹੀ ਇਸ ਟਾਈਮ ਕੋਈ ਵੀ ਮਤਲਬ ਉਧਰ ਆਵਾਜਾਈ ਦਾ ਸਾਧਨ ਨਹੀਂ ਹੈਗਾ ਨਾ ਹੀ ਉਧਰ ਆ ਸਕਦੇ ਨਾ ਉਧਰ ਕੋਈ ਜਾ ਸਕਦਾ ਬਿਲਕੁਲ ਹੀ ਬਹੁਤ ਬੁਰਾ ਹਾਲ ਹੈ ਜੀ ਬਹੁਤ ਬਹੁਤ ਆ ਸਰ ਚੱਕ ਦੇ ਕੱਲ੍ਹ ਵੀ ਪਾਣੀ ਚਲੇਗਾ ਦਾ ਚੱਕ ਦੇ ਚੱਕੇ ਪਾਣੀ ਕੱਲ੍ਹ ਦਾ ਹੀ ਤੇ ਬਾਕੀ ਹੈ ਕਿ ਤਾਂ ਜਦਾਂ ਦਾ ਮਾੜਾ ਹਾਲਾ ਥੋੜਾ ਬੋਦਾ ਫਸਲਾਂ ਦਾ ਠੀਕ ਹੈ ਨਾ ਪੱਠੇ ਪੱਠੇ ਡੋ ਚੁਕੇ ਲੋਕਾਂ ਦੇ ਸਾਰੇ ਤੇ ਕੰਡੀਸ਼ਨ ਜਿਹਦਾ ਪਾਣੀ ਵਧੇਗਾ ਤਾਂ ਇਹਦਾ ਖਤਰਾ ਹੀ ਹੈ ਐ ਤੇ ਡਰਦਾ ਮੋਲੀ ਬਣਿਆ ਸਾਰਿਆਂ ਦਾ ਤੇ ਬਾਕੀ ਠੀਕ ਹੈ ਪ੍ਰਸ਼ਾਸਨ ਨਾਲ ਹੀ ਆਡੇ ਸਾਰੇ ਪੁਲਿਸ ਵਿਭਾਗ ਵੀ ਆ ਰਿਹਾ ਬਾਰ-ਬਾਰ ਤੇ ਸਿਵਲ ਵਿਭਾਗ ਪਰਵਾਜੀ ਸਾਹਿਬ ਸਾਰੇ ਹੁਣ ਵੀ ਆਏ ਜਾਂਦੇ ਪਰਵਾਜੀ ਸਾਹਿਬ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੈਤਾਰ ਸਿੰਘ ਆ ਜੀ ਸਰਵਾਜੀ ਸਾਹਿਬ ਕਿੱਥੇ ਨੇ ਅੱਠੇ ਨੇ ਪ੍ਰਸ਼ਾਸਨ ਹੁਣ ਆਡੇ ਨਾਲ ਹੀ ਅਜੇ ਓਏ ਅਸੀਂ ਤਾਂ ਆ ਗਏ ਅੰਦਰ ਤਾਂ ਹੁਣ ਨਹੀਂ ਜਾ ਸਕਦੇ ਕੀ ਕਰਨਾ ਪਰਸਾ ਦੋਦੇ ਹੁਣ ਸੇ ਕੀ ਕਰਨਾ ਨਹੀਂ ਕਿੱਥੇ ਚੰਡੀਗੜ੍ਹ ਘਰ ਬਣਾਇਆ ਸੀ ਤੋ ਅੱਛਾ ਹੁਣ ਹੋਰ ਘਰ ਅੱਥੇ ਰਹਿਣ ਲੱਗ ਪਏ ਫਰਕ ਕੀ ਕਰਨੀ ਠੀਕ ਆ ਅੱਦਰ ਆਏ ਅੱਧ ਡਕੋਗੇ ਬੱਚੇ ਬਣਾਉਣ ਮਾਰੇ ਇੱਧਰ ਵੀ ਬਣਾਇਆ ਉੱਧਰ ਵੀ ਆ ਮਾੜਾ ਮੋਢਾ ਸਿੰਘ ਮੇਰਾ ਨਾਂ ਪਿੰਡ ਮਕੋੜਾ ਮੇਰਾ ਅੱਛਾ ਇਹ ਦੋ ਪਿੰਡ ਸਾਡੇ ਜਿਹੜੇ ਬਹੁਤੇ ਪਾਣੀ ਦੇ ਵਿੱਚ ਹਲੇ ਲਪੇਟ ਲੇਵੇ ਤੁਮੇ ਪਾਣੀ ਦੀ ਬਾਕੀ ਇੱਕ ਕਾਨਾ ਟਾਂਡਾ ਉਹ ਗੜਾ ਇਹ ਸਾਰੇ ਪਿੰਡਾਂ 'ਚ ਪਾਣੀ ਖੜਨ ਗਿਆ ਆ ਜਿਹੜੇ ਪਾਰਲੇ ਪਿੰਡ ਨੇ ਉਹਨਾਂ ਦਾ ਬਹੁਤਾਂ ਵਿਚਾਰਾਂ ਦਾ ਬੁਰਾ ਹਾਲ ਆ ਉਹਦੇ ਘਰਾਂ ਘਰਾਂ 'ਚ ਪਾਣੀ ਖੜਨ ਗਿਆ ਆ ਜੇ ਸਾਰੇ